पंजाब सरकार ਵੱਲੋਂ ਜੁੱਧ ਨਸ਼ਿਆ ਵਿਰੁੱਧ ਚਲਾਈ ਗਈ ਮਹਮਦ ਦੇ ਤਹਿਤ ਸ਼੍ਰੀ ਗੁਰਪ੍ਰੀਤ ਸਿੰਘ ਜੀ ਆਈਪੀਐਸ ਕਮਿਸ਼ਨਰ ਪੁਲਿਸ ਅਮਰਸਰ ਸ਼੍ਰੀ ਵਿਸ਼ਾਲਜੀਤ ਸਿੰਘ ਜੀ ਐਡੀਸੀਪੀ 3 ਅਮਰਸਰ ਜੁੱਧ ਨਸ਼ਾ ਵਿਸ਼ਾ ਤੇ ਮੌਕਫ ਸਰ थाना ਸੀਡਵੀ ਨਰਜਵੰਤ ਕੌਰ ਅਤੇ ਏਸੀਪੀ ਪਰਮਿੰਦਰ ਸਿੰਘ ਵੱਲੋਂ ਮੁਖਬਰੀ ਦੇ ਆਧਾਰ ਤੇ ਇੱਕ ਮਕਦਮਾ ਨੰਬਰ 49 ਮਿਤੀ ਦਿਨ 5 25 28 सी 27 ए 29 एनडीपीएस ਦਰ ਦਰਜਿਸਟਰ ਕਰਕੇ ਵਿਸ਼ਾਲ ਕੁਮਾਰ ਉਰਫ ਬਿੱਲੋ ਜੋ ਕਿ ਗੁੱਜਰਪੁਰੇ ਦਾ ਰਹਿਣ ਵਾਲਾ ਹੈ ਤੇ ਇਸ ਦੇ ਮਾਮਾ ਅਮਨਦੀਪ ਸਿੰਘ ਪੁੱਤਰ ਮੇਜਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦਰਾਨੇ ਪੁੱਛ ਕੇ ਪ੍ਰਾਧਿਕਸ਼ਾਪ ਦੇ ਇਹਨਾਂ ਪਾਸੋਂ 340 ਗ੍ਰਾਮ ਹੈਰੋਇਨ ਅਤੇ 41000 ਰੁਪਇਆ ਡਰਗ ਮਨੀ ਜਿਹੜੀ ਗ੍ਰਾਂਟ ਕੀਤੀ ਗਈ ਹੈ ਜੋ ਕਿ ਬਹੁਤ ਵੱਡੀ ਸਫਲਤਾ ਹੈ ਔਰ ਇਨਾਂ ਦਾ ਉਸ ਰਿਮਾਰਡ حاصل ਕੀਤਾ ਗਿਆ ਹੈ ਅਤੇ ਦਰਾਨੇ ਪੁੱਛਗੇ ਸੇ ਇਹਨਾਂ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ